مہربان، اس دنیا تے بہت رشتے آ، پر ایہناں ساریاں رشتیاں دے وچوں اک رشتہ بہت خاص ہوندا، جیہڑا کہ بھین بھرا دا رشتہ ہوندا۔ ایہناں دی لڑائی وی مٹھی ہوندی آ، ایہناں دا جھگڑا وی مٹھا ہوندا، تاں ایہناں دا پیار وی بہت ہوندا آپس وچ۔ شاعر کہندا بئی رشتے بہت نیں اس جہان اندر، رشتے ਬਹੁਤ ਨੇ ਇਸ ਜਹਾਨ ਅੰਦਰ, ਹੁੰਦਾ ਭੈਣ ਭਰਾ ਦਾ ਖਾਸ ਰਿਸ਼ਤਾ। ਨਾਲ ਪੈਸੇ ਦੇ ਜੇਕਰ ਭੁੱਲ ਜਾਵੇ, ਕਰ ਛੱਡਦਾ ਪਿਆਰ ਦਾ ਨਾਸ ਰਿਸ਼ਤਾ। ਰਿਸ਼ਤਾ ਪਾਕ ਆ ਭੈਣ ਭਰਾ ਵਾਲਾ, ਭੈਣ ਭਰਾ ਦਾ ਹੁੰਦਾ ਏ ਖਾਸ ਰਿਸ਼ਤਾ। ਇਸ ਰਿਸ਼ਤੇ ਦੀ ਜਿਸ ਨਾ ਕਦਰ ਜਾਣੀ, ਇਸ ਰਿਸ਼ਤੇ ਦੀ ਜਿਸ ਨਾ ਕਦਰ ਜਾਣੀ, ਹੋ ਜਾਂਦਾ ਫੇਰ ਇਹ ਖਾਕ ਰਿਸ਼ਤਾ। ਜੇ ਇਸ ਰਿਸ਼ਤੇ ਵਿੱਚ ਪਿਆਰ ਨਹੀਂ ਹੈਗਾ, ਤਾਂ ਫੇਰ ਇਹ ਰਿਸ਼ਤਾ ਕਿਸੇ ਕੰਮ ਦਾ ਨਹੀਂ, ਇਹ ਫੇਰ ਰਿਸ਼ਤਾ ਮਿੱਟੀ ਆ। ਕਹਿੰਦੇ ਭੈਣ ਭਾਈ ਦੀ ਪ੍ਰੀਤ ਹੈ ਖਾਸ ਹੁੰਦੀ, ਰਿਸ਼ਤਾ ਸੁੱਚਾ ਹੁੰਦਾ ਇਹ ਪਿਆਰ ਵਾਲਾ। ਰੀਝਾਂ ਛੁਪੀਆਂ ਹਨ ਇਸ ਪਿਆਰ ਅੰਦਰ, ਰਿਸ਼ਤਾ ਖਾਸ ਹੈ ਇਹ ਮਾਣ ਸਤਿਕਾਰ ਵਾਲਾ। ਭੈਣ ਦੇ ਜਦ ਭਰਾ ਭਰਜਾਈ ਚੱਲ ਜਾਣ ਤਾਂ ਭੈਣ ਨੂੰ ਮਾਣ ਬਹੁਤ ਹੋ ਜਾਂਦਾ। ਕਹਿੰਦੇ ਬਾਝ ਵੀਰਾਂ ਦੇ ਕਦੇ ਨਾ ਸੌਣ ਭੈਣਾਂ, ਆਖਣ ਰੱਬ ਨੂੰ ਇੱਕ ਵੀਰ ਦੇਈਂ ਰੱਬਾ। ਚੰਗੇ ਕਰਮ ਵੀ ਸਭ ਨੂੰ ਦੇਈਂ ਰੱਬਾ, ਮਾੜੀ ਕਿਸੇ ਨੂੰ ਨਾ ਦੇਈਂ ਤਕਦੀਰ ਰੱਬਾ। ਭੈਣ ਨਾ ਮੰਗਦੀ ਕਦੇ ਕੁਝ ਵੀਰੇ ਕੋਲੋਂ, ਮਿਲਣ ਲਈ ਬਸ ਤੂੰ ਭੈਣ ਨੂੰ ਆ ਜਾਵੀਂ। ਭੈਣ ਵਰਗਾ ਨਹੀਂ ਸਾਕ ਵੀਰਿਆ ਜੱਗ ਉੱਤੇ, ਰੱਖੜੀ ਭੈਣ ਦੇ ਕੋਲੋਂ ਵੀਰ ਬੰਨ੍ਹਾ ਜਾਵੀਂ। ਓ ਮਿਲਿਆਂ ਨੂੰ ਸਾਲ ਹੋ ਗਿਆ, ਚਿੱਤ ਲੱਗੇ ਨਾ ਉਦਾਸਣ ਹੋਈ। ਮਿਲਿਆਂ ਨੂੰ ਸਾਲ ਹੋ ਗਿਆ, ਚਿੱਤ ਲੱਗੇ ਨਾ ਉਦਾਸਣ ਹੋਈ। ਟੁੱਟ ਕੇ ਨਾ ਬਹਿ ਜਾਈਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਰੁੱਸ ਕੇ ਨਾ ਬਹਿ ਜਾਈਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ।
اکو ماں دا ددھ چنگیا، اسیں اکو ہی گود وچ کھیلے۔ اکو ਮਾਂ ਦਾ ਦੁੱਧ ਚੁੰਘਿਆ, ਅਸੀਂ ਇੱਕੋ ਹੀ ਗੋਦ ਵਿੱਚ ਖੇਲੇ। ਸੱਚੀ ਜਾਣੇ ਰੱਬ ਮਿਲਦਾ, ਜਿਉਂਦੇ ਭੈਣਾਂ ਭਰਾਵਾਂ ਦੇ ਮੇਲੇ। ਵੀਰ ਬਿਨਾਂ ਹੁੰਦੀ ਭੈਣ ਨੂੰ, ਹੋਰ ਜੱਗ ਤੇ ਕੋਈ ਨਾ ਹੋਰ ਢੋਈ। ਟੁੱਟ ਕੇ ਨਾ ਬਹਿ ਜਾਈਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਟੁੱਟ ਕੇ ਨਾ ਬਹਿ ਜਾਈਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਲਾਈ ਜੜ ਮਾਪਿਆਂ ਦੀ, ਓ ਬੂਟਾ ਲੱਗਿਆ ਜਹਾਨ ਵਿੱਚ ਤੇਰਾ। ਲੱਗੀ ਜੜ ਮਾਪਿਆਂ ਦੀ, ਓ ਬੂਟਾ ਲੱਗਿਆ ਜਹਾਨ ਵਿੱਚ ਤੇਰਾ। ਜੁਗ ਜੁਗ ਵਸਦਾ ਰਹੇ ਪੁੱਤ ਤੇਰਾ ਤੇ ਭਤੀਜਾ ਮੇਰਾ। ਜੁਗ ਜੁਗ ਵਸਦਾ ਰਹੇ ਪੁੱਤ ਤੇਰਾ ਤੇ ਭਤੀਜਾ ਮੇਰਾ। ਰੱਬ ਕੋਲੋਂ ਖੈਰ ਮੰਗਦੀ, ਰੱਬ ਕੋਲੋਂ ਖੈਰ ਮੰਗਦੀ, ਨਿੱਤ ਕਰਾਂ ਮੈਂ ਵੀਰਾ ਵੇ ਅਰਜ਼ੋਈ। ਰੱਬ ਕੋਲੋਂ ਖੈਰ ਮੰਗਦੀ, ਨਿੱਤ ਕਰਾਂ ਵੇ ਵੀਰਾ ਵੇ ਅਰਜ਼ੋਈ। ਟੁੱਟ ਕੇ ਨਾ ਬਹਿ ਜਾਈਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਟੁੱਟ ਕੇ ਨਾ ਬਹਿ ਜਾਈਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਮਿਲਿਆਂ ਨੂੰ ਸਾਲ ਹੋ ਗਿਆ, ਚਿੱਤ ਲੱਗੇ ਨਾ ਉਦਾਸਣ ਹੋਈ। ਟੁੱਟ ਕੇ ਨਾ ਬਹਿ ਜਾਈਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਸਿੱਧੇ ਮੂੰਹ ਨਾਲ ਸੱਸ ਬੋਲਦੀ, ਨਿੱਤ ਰਖਦੀ ਆ ਨਣਦ ਲੜਾਈ। ਸਿੱਧੇ ਮੂੰਹ ਨਾ ਸੱਸ ਬੋਲਦੀ, ਨਿੱਤ ਰਖਦੀ ਆ ਨਣਦ ਲੜਾਈ। ਆਉਣ ਨਾ ਵੇ ਦਿੱਤੀ ਵੀਰਨਾ, ਓ ਤਾਈਓਂ ਰੱਖੜੀ ਡਾਕ ਵਿੱਚ ਪਾਈ। ਆਉਣ ਨਾ ਵੇ ਦਿੱਤੀ ਵੀਰਨਾ, ਓ ਤਾਈਓਂ ਰੱਖੜੀ ਡਾਕ ਵਿੱਚ ਪਾਈ। ਗੁੱਸੇ ਗਿਲੇ ਸੌ ਵੀਰਨਾ, ਵੇ ਮੈਂ ਦਿਲ ਵਿੱਚ ਬੈਠੀ ਆਂ ਲਕੋਈ। ਗੁੱਸੇ ਗਿਲੇ ਸੌ ਵੀਰਨਾ, ਵੇ ਮੈਂ ਦਿਲ ਵਿੱਚ ਬੈਠੀ ਆਂ ਲਕੋਈ। ਟੁੱਟ ਕੇ ਨਾ ਬਹਿ ਜਾਈਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਮਿਲਿਆਂ ਨੂੰ ਸਾਲ ਹੋ ਗਿਆ, ਚਿੱਤ ਲੱਗੇ ਨਾ ਉਦਾਸਣ ਹੋਈ। ਮਿਲਿਆਂ ਨੂੰ ਸਾਲ ਹੋ ਗਿਆ, ਚਿੱਤ ਲੱਗੇ ਨਾ ਉਦਾਸਣ ਹੋਈ। ਟੁੱਟ ਕੇ ਨਾ ਬਹਿ ਜਾਈਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਦੀਵਾਲੀਆਂ ਦਸਹਿਰਿਆਂ ਤੇ ਵੀਰੇ ਲੋਹੜੀਆਂ ਤੇ ਵਰਤ ਲਿਆਉਂਦੇ। ਦੀਵਾਲੀਆਂ ਦਸਹਿਰਿਆਂ ਤੇ ਓ ਵੀਰੇ ਲੋਹੜੀਆਂ ਤੇ ਵਰਤ ਲਿਆਉਂਦੇ। ਧੂਹ ਪੈਂਦੀ ਮੇਰੇ ਕਾਲਜੇ, ਹੋ ਰਾਮ ਸੱਤ ਜਦੋਂ ਭੈਣਾਂ ਨੂੰ ਬੁਲਾਉਂਦੇ। ਧੂਹ ਪੈਂਦੀ ਮੇਰੇ ਕਾਲਜੇ, ਰਾਮ ਸੱਤ ਜਦੋਂ ਭੈਣਾਂ ਨੂੰ ਬੁਲਾਉਂਦੇ। ਜੱਗ ਉੱਤੇ ਹੋਰ ਕੋਈ ਨਾ, ਭੈਣਾਂ ਵਰਗਾ ਸਾਕ ਨਾ ਕੋਈ। ਤੇਰੇ ਬਾਝੋਂ ਮੈਂ ਵੀਰਨਾ, ਭੁੱਬਾਂ ਮਾਰ ਕੇ ਦਰਾਂ ਦੇ ਓਹਲੇ ਰੋਈ। ਰੁੱਸ ਕੇ ਨਾ ਬਹਿ ਜਾਈਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਟੁੱਟ ਕੇ ਨਾ ਬਹਿ ਜਾਈਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਮਿਲਿਆਂ ਨੂੰ ਸਾਲ ਹੋ ਗਿਆ, ਚਿੱਤ ਲੱਗੇ ਨਾ ਉਦਾਸਣ ਹੋਈ। ਟੁੱਟ ਕੇ ਨਾ ਬਹਿ ਜਾਈਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ।
ਰੱਬ ਦੀ ਸਹੁੰ ਜਦੋਂ ਵੀਰਨਾ ਕਾਗ ਬੋਲਦਾ ਬਨੇਰੇ ਉੱਤੇ ਵਾਲਾ। ਰੱਬ ਦੀ ਸਹੁੰ ਜਦੋਂ ਵੀਰਨਾ ਓ ਕਾਗ ਬੋਲਦਾ ਬਨੇਰੇ ਉੱਤੇ ਵਾਲਾ। ਰੱਜ ਰੱਜ ਰੋਣੇ ਆਊਗਾ ਓ ਗੱਲ ਜੱਸੋ ਵੇ ਮਾਜਰੇ ਵਾਲਾ। ਕਈ ਵਾਰੀ ਵੀਰ ਦੀ ਵੇ ਰਾਹ ਵੇ ਮੈਂ ਬੈਠ ਕੇ ਸੰਦੂਕਾਂ ਓਹਲੇ ਰੋਈ। ਕਈ ਵਾਰੀ ਵੀਰ ਦੀ ਵੇ ਰਾਹ ਵੇ ਮੈਂ ਬੈਠ ਕੇ ਸੰਦੂਕਾਂ ਓਹਲੇ ਰੋਈ। ਟੁੱਟ ਕੇ ਨਾ ਬਹਿ ਜਾਈਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਟੁੱਟ ਕੇ ਨਾ ਬਹਿ ਜਾਈਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਮਿਲਿਆਂ ਨੂੰ ਸਾਲ ਹੋ ਗਿਆ, ਚਿੱਤ ਲੱਗੇ ਨਾ ਉਦਾਸਣ ਹੋਈ। ਮਿਲਿਆਂ ਨੂੰ ਸਾਲ ਹੋ ਗਿਆ, ਚਿੱਤ ਲੱਗੇ ਨਾ ਉਦਾਸਣ ਹੋਈ। ਮਿਲਿਆਂ ਨੂੰ ਸਾਲ ਹੋ ਗਿਆ, ਚਿੱਤ ਲੱਗੇ ਨਾ ਉਦਾਸਣ ਹੋਈ। ਟੁੱਟ ਕੇ ਨਾ ਬਹਿ ਜਾਈਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਰੁੱਸ ਕੇ ਨਾ ਬਹਿ ਜਾਈਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਰੁੱਸ ਕੇ ਨਾ ਬਹਿ ਜਾਈਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਲਓ ਜੀ, ਮਿਹਰਬਾਨ। ਸੂਫੀ ਸੌਂਗ ਅਗਰ ਤੁਹਾਨੂੰ ਪਸੰਦ ਆਉਂਦੇ ਆ ਤੇ ਤੁਸੀਂ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।